ਦੇਖੋ, ਛੇ ਮਹੀਨੇ ਅਸੀਂ ਉਹਨਾਂ ਤੋਂ ਮੰਗੇ ਨੇ ਕਿ ਛੇ ਮਹੀਨੇ ਸਾਨੂੰ ਵੈਰੀਫਿਕੇਸ਼ਨ ਵਾਸਤੇ ਦਿਓ, ਕਿਉਂਕਿ ਸਾਡੇ ਜਿਹੜੇ ਸਾਰੇ ਅਫਸਰ ਜਿਹੜੇ ਇੱਧਰ ਹੜ੍ਹਾਂ 'ਚ ਬਿਜ਼ੀ ਹੋ ਗਏ, ਤੇ ਛੇ ਮਹੀਨਾ ਅਸੀਂ ਐਲੀਜੀਬਿਲਟੀ ਜਿਹੜਾ ਅ, ਅ, ਸਾਨੂੰ ਵੈਰੀਫਾਈ ਕਰਨ ਦਿਓ। ਕਿਸੇ ਦਾ ਕਾਰਡ ਨਹੀਂ ਕੱਟਣ ਦੇਣਾ ਅਸੀਂ। ਫਰਜ਼ ਕਰ ਲਓ ਕਹਿੰਦੇ ਨੇ ਜੀ ਇਹ ਤਾਂ ਇਨਕਮ ਟੈਕਸ ਭਰਦਾ ਜੀ, ਇਹ ਤਾਂ ਸਰਕਾਰੀ ਨੌਕਰੀ ਕਰਦਾ ਤੇ ਇਹਦੀ ਜਿਹੜੀ ਇਨਕਮ ਹੈ ਉਹ ਕ੍ਰਾਈਟੇਰੀਏ ਤੋਂ ਵੱਧ ਹੈ ਜੀ। ਤਾਂ ਅਸੀਂ ਉਹਨਾਂ ਨੂੰ ਇਹ ਦੱਸਿਆ ਕਿ ਦੇਖੋ, ਅੱਜ ਕੱਲ੍ਹ ਇਸ ਤਰ੍ਹਾਂ ਨਹੀਂ ਹੁੰਦਾ ਕਿ ਜੇ ਤੁਸੀਂ ਕਿਸੇ ਦੇ ਨਾਂ ਤੇ ਕਾਰਡ ਬਣਾ ਰੱਖਿਆ, ਪਰਿਵਾਰ ਦਾ ਮੁਖੀ ਜਾਂ ਇੱਕ ਭਾਈ, ਵੱਡਾ ਭਾਈ ਹੈ, ਉਹਦੇ ਨਾਂ ਤੇ ਬਣਾ ਰੱਖਿਆ ਤੇ ਉਹਦੀ ਇਨਕਮ ਵੱਧ ਗਈ, ਉਹ ਨੌਕਰੀ ਕਰਨ ਲੱਗ ਗਿਆ ਜਾਂ ਕੋਈ ਬਿਜ਼ਨਸ ਹੋ ਗਿਆ, ਜਾਂ ਜੇ ਪਹਿਲਾਂ ਉਹ ਇਕੱਲੇ ਹੀ ਉਹਦੀ ਇਨਕਮ ਵੱਧ ਗਈ, ਉਹ ਉਹ ਉਨ ਬਾਕੀਆਂ ਨੂੰ ਛੱਡ ਕੇ ਸ਼ਹਿਰ ਚਲਾ ਗਿਆ, ਤਾਂ ਸਾਰੇ ਟੱਬਰ ਦਾ ਕੀ ਕਸੂਰ ਹੈ ਜੀ? ਫਿਰ ਅਸੀਂ ਉਸ ਬੰਦੇ ਨੂੰ, ਸਿਰਫ ਉਸ ਬੰਦੇ ਨੂੰ ਕੱਢ ਸਕਦੇ ਹਾਂ ਉਹ ਚੋਂ, ਸਕੀਮ ਚੋਂ, ਵੀ ਇਹ ਬੰਦਾ ਪੈਸੇ ਕਮਾਉਂਦਾ, ਪਰ ਉਹਦੀ ਉਹਦੀ ਮਾਂ, ਉਹਦੇ ਉਹਦਾ ਭਾਈ, ਉਹਦੇ ਭਤੀਜੇ, ਉਹਦੀਆਂ ਭਾਬੀਆਂ ਜਾਂ ਉਹਦਾ ਜੁਆਇੰਟ ਫੈਮਿਲੀ 'ਚ ਉਹਨਾਂ ਨੂੰ ਕਿਵੇਂ ਕੱਢ ਦਾਂਗੇ ਅਸੀਂ? ਉਹਨਾਂ ਤੇ ਉਹਨਾਂ ਦੀ ਤਾਂ ਨਹੀਂ ਇਨਕਮ ਵਧੀ ਨਾ, ਇੱਕ ਬੰਦੇ ਦੀ ਵੱਧ ਗਈ। ਬਹੁਤ ਸਾਰੇ ਪ- ਇੱਥੇ ਪੰਜਾਬ ਦੇ ਵਿੱਚ ਇਹ ਕਲਚਰ ਹੈ ਕਿ ਦੋ ਭਾਈ ਨੇ, ਇੱਕ ਭਾਈ ਪੜ੍ਹ ਲਿਖ ਗਿਆ ਤੇ ਉਹ ਸ਼ਹਿਰ ਚਲਾ ਗਿਆ ਆਪਦੇ ਬੱਚੇ ਲੈ ਕੇ, ਤੇ ਜੇ ਉਹਦੇ ਨਾਂ ਤੇ ਕਾਰਡ ਹੈ ਤਾਂ ਫਿਰ ਦੂਜੇ ਭਾਈ ਦਾ ਕੀ ਕਸੂਰ ਹੈ? ਸੋ ਅਸੀਂ ਕਾਰਡ ਨਹੀਂ ਕ- ਕਿਸੇ ਦਾ ਅ, ਮਤਲਬ ਕੱਟਣ ਦੇਣਾ ਇਸ ਤਰ੍ਹਾਂ। ਸੋ ਛੇ ਮਹੀਨੇ ਸਾਨੂੰ ਲੱਗਣਗੇ ਇਸ ਤਰ੍ਹਾਂ। ਅਸੀਂ ਉਹਨਾਂ ਨੂੰ ਕਿਹਾ ਵੀ ਇਹਦੇ ਵਿੱਚ ਆ ਸਾਨੂੰ ਅਮੈਂਡਮੈਂਟ ਚਾਹੀਦੀ ਹੈ ਕਿ ਇੱਕੋ ਮੈਂਬਰ ਦੇ ਨਾਂ ਤੇ ਜੇ ਇੱਕ ਇੱਕ ਪਰਿਵਾਰ ਦੇ ਮੈਂਬਰ ਦੀ ਇਨਕਮ ਵੱਧ ਗਈ ਤਾਂ ਸਾਰਾ ਟੱਬਰ ਥੋੜ੍ਹੀ ਉਹਦੇ ਉਹਦੇ ਨਾਲ ਅਟੈਚ ਹੋ ਗਿਆ। ਜੇ ਉਹਨੇ ਨਾਂ ਦਿੱਤਾ ਅੱਗੇ, ਜਿਵੇਂ ਆਮ ਤੌਰ ਤੇ ਖੇਤੀ ਦੇ ਵਿੱਚ ਵੀ ਆਪਾਂ ਇਦਾਂ ਹੁੰਦਾ, ਆਪਾਂ ਅ, ਜ਼ਮੀਨ ਠੇਕੇ ਤੇ ਦੇ ਦਿੰਦੇ ਹਾਂ, ਪੱਟੇ ਤੇ ਦੇ ਦਿੰਦੇ ਹਾਂ, ਹੜ੍ਹਾਂ ਦੀ ਮਾਰ ਪੈ ਗਈ, ਸਰਕਾਰ ਰਜਿਸਟਰੀਆਂ ਦੇਖ ਕੇ ਮੁਆਵਜ਼ਾ ਦਿੰਦੀ ਹੈ ਤੇ ਉਹ ਜਾਂਦੀ ਹੈ ਮਾਲਕ ਨੂੰ। ਬਹੁਤੇ ਮਾਲਕ ਚੰਗੇ ਵੀ ਨੇ ਜਿਹੜੇ ਉਹਨੂੰ ਦੇ ਦਿੰਦੇ ਆ ਵੀ ਤੇਥੋਂ ਮੈਂ ਠੇਕਾ ਲੈ ਲਿਆ ਸੀਗਾ, ਤੇਰੀ ਫਸਲ ਮਰ ਗਈ ਆ, ਤੇਰੇ ਕੋਲ ਸਰਕਾਰ ਦੇ ਪੈਸੇ ਆ ਗਏ। ਕਈ ਨਹੀਂ ਵੀ ਦਿੰਦੇ, ਫਿਰ ਕੀ ਕਰੋਗੇ? ਨਾਲੇ ਠੇਕਾ ਲੈ ਲਿਆ ਉਹਨਾਂ ਨੇ, ਠੇਕੇ ਦੇ ਪੈਸੇ ਲੈ ਲਏ, ਨਾਲੇ ਉਹਨਾਂ ਨੇ ਮੁਆਵਜ਼ਾ ਲੈ ਲਿਆ। ਸੋ ਅਸੀਂ ਹੁਣ ਉਹ ਕੀਤਾ ਕਿ ਕਾਸ਼ਤਕਾਰ ਨੂੰ ਮਿਲੂਗੀ ਜਿਹੜਾ ਉਸ ਵੇਲੇ ਖੇਤੀ ਕਰ ਰਿਹਾ। ਸੋ ਵੈਰੀਫਿਕੇਸ਼ਨ ਕਾਫੀ ਅ, ਅਸੀਂ ਥੱਲੜੇ ਗਰਾਊਂਡ ਤੱਕ ਜਾ ਕੇ ਕਰਾਂਗੇ। ਮੈਂ ਖੁਦ ਇਹਨਾਂ ਇਸ ਗਰਾਊਂਡ ਤੋਂ ਹੀ ਆਇਆ ਮੈਂ, ਸੋ ਮੈਨੂੰ ਪਤਾ ਇਸ ਗੱਲ ਦਾ ਕਿ ਬਹੁਤ ਵਾਰੀ ਜਿਹੜੀਆਂ ਗਰਦੌਰੀਆਂ ਨੇ ਉਹ ਪਟਵਾਰੀ ਸਾਹਿਬ ਜਿਹੜੇ ਨੇ ਉਹ ਕਿਸੇ ਵੱਡੇ ਘਰ 'ਚ ਬੈਠ ਕੇ ਐਂ ਲਿਖ ਦਿੰਦੇ ਆ। ਜਿਨ੍ਹਾਂ ਦੀ ਨਹੀਂ ਮਰੀ ਹੁੰਦੀ ਉਹਨਾਂ ਦਾ ਕਹਿੰਦੇ ਨੁਕਸਾਨ ਹੋ ਗਿਆ, ਜਿਨ੍ਹਾਂ ਦੀ ਅਸਲੀ ਮਰੀ ਹੈ ਉਹ ਉਹਨਾਂ ਦੇ ਵਿੱਚ ਆਉਂਦੇ ਨਹੀਂ। ਛੱਬੀ ਛੱਬੀ ਰੁਪਈਆਂ ਦੇ ਚੈੱਕ ਵੀ ਆਏ ਹੋਏ ਨੇ ਜੀ, ਉਨਤਾਲੀ ਉਨਤਾਲੀ ਰੁਪਈਆਂ ਦੇ ਚੈੱਕ, ਮਜ਼ਾਕ ਕੀਤੇ ਹੋਏ ਲੋਕਾਂ ਨੂੰ। ਸੋ ਉਹ ਨਹੀਂ ਅਸੀਂ ਹੋਣ ਦੇਣਾ ਜੀ ਅਸੀਂ।